ਇੱਕ ਮੁਟਿਆਰ ਦੀ ਕਹਾਣੀ ਜਿਸ ਦੇ ਉੱਤੇ ਵਿਸ਼ਵਾਸ ਵੀ ਕਰੋਗੇ ਤੇ ਹੈਰਾਨ ਵੀ ਹੋਵੋਗੇ। ਉਹ ਭੂਤ ਪ੍ਰੇਤਾਂ ਦੇ ਕਬਜ਼ੇ ਦੇ ਵਿੱਚ ਸੀ। ਇਹ ਕਹਾਣੀ ਰੌਂਗਟੇ ਖੜੇ ਕਰਨ ਵਾਲੀ ਆ। ਇਸ ਉੱਤੇ ਇੱਕ ਹਾਲੀਵੁੱਡ ਫਿਲਮ ਬਣਾਈ ਗਈ ਸੀ। ਐਨਲੀਜ਼ ਮਿਸੇਲ ਨਾਂ ਦੀ ਕੁੜੀ ਦੀ ਇਹ ਅਨੋਖੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਹ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੀ ਅਤੇ ਉਸ ਨੂੰ ਪਹਿਲਾਂ ਅਧਰੰਗ ਦਾ ਦੌਰਾ ਪਿਆ ਤੇ ਬਾਅਦ ਵਿੱਚ ਮਿਰਗੀ ਦੇ ਦੌਰੇ ਪੈਣੇ ਸ਼ੁਰੂ ਹੋ ਗਏ। ਆਖਿਰ ਕਿਵੇਂ ਇਹ ਕੁੜੀ ਭੂਤਾਂ ਦੇ ਸਕੰਜੇ ਦੇ ਵਿੱਚ ਫਸੀ ਸੀ ਤੇ ਕਿੰਨੇ ਭੂਤ ਇਸ ਕੁੜੀ ਦੇ ਵਿੱਚੋਂ ਕੱਢੇ ਗਏ ਸਨ, ਜਿਨ੍ਹਾਂ ਦਾ ਕਿ ਰਿਕਾਰਡ ਜਾਣੀ ਕਿ ਲਾਈਵ ਰਿਕਾਰਡ ਕੀਤਾ ਗਿਆ ਸੀ। ਆਓ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਕਿ ਤੁਸੀਂ ਕਦੇ ਸੋਚਿਆ ਕਿ ਸੋਲਾਂ ਸਾਲ ਦੀ ਕੁੜੀ ਦੇ ਅੰਦਰ ਇੱਕ ਵਾਰ 'ਚ ਇੰਨੇ ਜ਼ਿਆਦਾ ਭੂਤ ਇਕੱਠੇ ਹੋ ਜਾਣ? ਪਹਿਲਾਂ ਤਾਂ ਤੁਸੀਂ ਭੂਤ ਨਾਮ ਦਾ ਸ਼ਬਦ ਸੁਣ ਕੇ ਹੱਸੋਗੇ ਤੇ ਤੁਸੀਂ ਵੀ ਇਸ ਦਾ ਮਜ਼ਾਕ ਹੀ ਉਡਾਓਗੇ, ਪਰ ਬਿਲਕੁਲ ਨਹੀਂ, ਇਹ ਬਿਲਕੁਲ ਸੱਚ ਹੈ, ਜਿੱਥੇ ਇੱਕ ਕੁੜੀ ਦੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਹੋਇਆ। ਇੱਕ ਲੜਕੀ ਦੀ ਕਹਾਣੀ ਹੈ ਜਿਸ ਨੂੰ ਵਿਸ਼ਵਾਸ ਸੀ ਕਿ ਉਹ ਭੂਤ ਪ੍ਰੇਤਾਂ ਦੇ ਕਬਜ਼ੇ ਦੇ ਵਿੱਚ ਹੈ। ਇਹ ਕਹਾਣੀ ਰੌਂਗਟੇ ਖੜੇ ਕਰ ਦੇਣ ਵਾਲੀ ਹੈ। ਇਸ ਉੱਤੇ ਇੱਕ ਹਾਲੀਵੁੱਡ ਫਿਲਮ ਵੀ ਬਣਾਈ ਗਈ ਸੀ। ਐਨਲੀਜ਼ ਮਿਸੇਲ ਨਾਂ ਦੀ ਕੁੜੀ ਦੀ ਇਹ ਅਨੋਖੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕਿ ਉਹ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੀ। ਉਸ ਨੂੰ ਪਹਿਲਾਂ ਅਧਰੰਗ ਦਾ ਦੌਰਾ ਪੈਂਦਾ ਅਤੇ ਫਿਰ ਮਿਰਗੀ ਦੇ ਦੌਰੇ ਦਾ ਉਹ ਸ਼ਿਕਾਰ ਹੋ ਜਾਂਦੀ ਹੈ। ਜਲਦੀ ਉਸ ਨੂੰ ਮਹਿਸੂਸ ਹੋਣ ਲੱਗ ਗਿਆ ਕਿ ਉਸ ਨੂੰ ਭੂਤਾਂ ਨੇ ਗ੍ਰਸਤ ਕਰ ਲਿਆ ਅਤੇ ਉਸ ਦਾ ਵਿਵਹਾਰ ਅਜੀਬ ਹੋਣ ਲੱਗਿਆ। ਉਹ ਮੱਕੜੀਆਂ ਖਾਣ ਲੱਗ ਪਈ ਅਤੇ ਕੁੱਤਿਆਂ ਵਾਂਗ ਭੌਂਕਣ ਲੱਗ ਪਈ। ਜਦੋਂ ਸਾਰੇ ਡਾਕਟਰ ਇਲਾਜ ਵਿੱਚ ਫੇਲ ਹੋ ਗਏ ਤਾਂ ਉਸ ਦੀ ਝਾੜ ਫੂਕ ਕਰਵਾਉਣੀ ਪਈ ਸੀ, ਪਰ ਆਖਿਰਕਾਰ ਤੇਈ ਸਾਲਾਂ ਦੀ ਉਮਰ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਸਿਰਫ ਸੋਲਾਂ ਸਾਲ ਦੀ ਉਮਰ ਦੇ ਵਿੱਚ ਐਨਲੀਜ਼ ਮਿਸੇਲ ਦੀ ਜਵਾਨੀ ਦੇ ਵਿੱਚ ਪਲਟਵਾਰ ਹੋ ਗਿਆ ਜਦੋਂ ਉਸ ਨੂੰ ਪੂਰੇ ਸਰੀਰ ਤੇ ਅਧਰੰਗ ਦਾ ਅਨੁਭਵ ਹੋਇਆ। ਇਸ ਤੋਂ ਬਾਅਦ ਭਿਆਨਕ ਸ਼ੈਤਾਨੀ ਚਿਹਰੇ ਉਸ ਨੂੰ ਦੇਖਣ ਲੱਗ ਪਏ। ਡਾਕਟਰਾਂ ਤੋਂ ਨਿਰਾਸ਼ ਹੋਣ ਤੋਂ ਬਾਅਦ ਉਹ ਮਦਦ ਦੇ ਲਈ ਚਰਚ ਵੱਲ ਮੁੜੀ, ਜਿੱਥੇ ਉਸ ਨੂੰ ਸਤਾਹਠ ਦੂਸ਼ਣਬਾਜ਼ੀ ਤੋਂ ਗੁਜ਼ਰਨਾ ਪਿਆ। ਆਮ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਐਨਲੀਸ ਨੂੰ ਉਸਦੇ ਕਬਜ਼ੇ ਦੀ ਮਾਰ ਪਈ, ਜਿਸ ਕਾਰਨ ਉਹ ਵੱਖ-ਵੱਖ ਜ਼ੁਬਾਨਾਂ ਦੇ ਵਿੱਚ ਬੋਲਦੀ ਸੀ। ਪਰਿਵਾਰ ਦੇ ਮੈਂਬਰਾਂ ਤੇ ਅਵਿਸ਼ਵਾਸ ਨਾਲ ਹਮਲਾ ਕਰਦੀ ਸੀ, ਆਪਣਾ ਪਿਸ਼ਾਬ ਪੀਂਦੀ ਸੀ, ਮੱਕੜੀਆਂ ਖਾ ਜਾਂਦੀ ਸੀ, ਕੁੱਤਿਆਂ ਦਾ ਮਾਸ ਤੱਕ ਨਹੀਂ ਛੱਡਦੀ ਸੀ। ਉਸਦੇ ਜੀਵਨ ਤੇ ਤਿੰਨ ਫਿਲਮਾਂ ਵੀ ਬਣੀਆਂ, ਜਿਸ ਦੇ ਵਿੱਚ ਐਮਲੀ ਰੋਜ਼ ਦੀ ਐਕਸੋਰਸਿਜ਼ਮ ਵੀ ਸ਼ਾਮਿਲ ਹੈ।
ਉੱਨੀ ਸੌ ਬਵੰਜਾ ਦੇ ਵਿੱਚ ਬਾਵੇਰੀਆ, ਪੱਛਮੀ ਜਰਮਨੀ ਵਿੱਚ ਇੱਕ ਸ਼ਰਧਾਲੂ ਕੈਥੋਲਿਕ ਪਰਿਵਾਰ ਵਿੱਚ ਪੈਦਾ ਹੋਈ ਐਨਲੀਜ਼ ਦਾ ਪਾਲਣ ਪੋਸ਼ਣ ਸਧਾਰਨ ਸੀ। ਹਰ ਹਫ਼ਤੇ ਸਮੂਹ ਵਿੱਚ ਸ਼ਾਮਿਲ ਹੁੰਦੀ ਸੀ। ਸੋਲਾਂ ਸਾਲ ਦੀ ਹੋਣ ਤੋਂ ਥੋੜ੍ਹੀ ਦੇਰ ਬਾਅਦ ਐਨਲੀਜ਼ ਨੂੰ ਦੌਰਾ ਪੈ ਗਿਆ, ਜਿਸ ਤੋਂ ਬਾਅਦ ਉਹ ਜਲਦ ਹੀ ਠੀਕ ਹੋ ਗਈ। ਫਿਰ ਉਸ ਨੂੰ ਮਿਰਗੀ ਦੇ ਦੌਰੇ ਪੈਣੇ ਸ਼ੁਰੂ ਹੋ ਗਏ। ਦਵਾਈ ਲੈਣ ਦੇ ਬਾਵਜੂਦ ਵੀ ਉਸ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਾ ਹੋਇਆ। ਪਰ ਇੱਥੇ ਤਾਂ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਉਸਦੇ ਸਰੀਰ ਦੇ ਅੰਦਰ ਪਤਾ ਚੱਲਦਾ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਸਤਾਹਠ ਭੂਤ ਸੀ। ਉਹ ਆਪਣੇ ਸਥਾਨਕ ਕੈਥੋਲਿਕ ਚਰਚ ਗਈ ਸੀ, ਜਿੱਥੇ ਕੁੱਲ ਸਤਾਹਠ ਭੂਤ ਪ੍ਰੇਰਣਾ ਕੀਤੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਬਿਆਲੀ ਰਿਕਾਰਡ ਵੀ ਹੋਏ ਨੇ, ਜਾਣੀ ਕਿ ਮੌਕੇ ਦੇ ਉੱਤੇ ਕੈਮਰੇ ਦੇ ਵਿੱਚ ਰਿਕਾਰਡ ਕੀਤੇ ਗਏ ਸਨ। ਪਰ ਇਸ ਸਭ ਦੇ ਬਾਵਜੂਦ ਐਨਲੀਜ਼ ਦੇ ਸੁਧਾਰ ਤੇ ਕੋਈ ਸੰਕੇਤ ਨਹੀਂ ਦਿਖਾਈ ਦਿੱਤੇ। ਉਹ ਤੇਈ ਸਾਲ ਦੀ ਉਮਰ ਦੇ ਵਿੱਚ ਭੁੱਖਮਰੀ ਦੇ ਨਾਲ ਮਰ ਗਈ ਸੀ। ਉਸ ਦੀ ਮੌਤ ਦੇ ਸਮੇਂ ਉਸ ਦਾ ਭਾਰ ਸਿਰਫ ਛਿਆਹਠ ਪਾਉਂਡ ਸੀ, ਜਦੋਂ ਕਿ ਚਰਚ ਦਾ ਮੰਨਣਾ ਸੀ ਕਿ ਇਹ ਸ਼ੈਤਾਨ ਦੇ ਕਬਜ਼ੇ ਅਤੇ ਅਸਫਲ ਛੁਟਕਾਰੇ ਦਾ ਦੁਖਦਾਈ ਨਤੀਜਾ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੱਕ ਕੁੜੀ ਨੇ ਇੰਨਾ ਲੰਬਾ ਸਮਾਂ ਵੀ ਕੱਢਿਆ। ਸੋਲਾਂ ਸਾਲ ਤੋਂ ਲੈ ਕੇ ਤੇਈ ਸਾਲ ਤੱਕ ਉਸ ਲੜਕੀ ਦੇ ਅੰਦਰ ਭੂਤਾਂ ਨੇ ਆਪਣਾ ਘਰ ਬਣਾ ਲਿਆ, ਜਿਸ ਦਾ ਉਸ ਨੂੰ ਖੁਦ ਨੂੰ ਮਹਿਸੂਸ ਹੁੰਦਾ ਸੀ ਕਿ ਉਹ ਸ਼ੈਤਾਨਾਂ ਦੇ ਕਬਜ਼ੇ ਦੇ ਵਿੱਚ ਹੈ। ਦੱਸ ਦਈਏ ਕਿ ਉਹ ਆਪਣੇ ਸਥਾਨਕ ਕੈਥੋਲਿਕ ਚਰਚ ਗਈ, ਜਿੱਥੇ ਕੁੱਲ ਸਤਾਹਠ ਭੂਤ ਕੁੜੀ ਦੇ ਅੰਦਰੋਂ ਪ੍ਰੇਰਣਾ ਕਰਕੇ ਕੱਢੇ ਗਏ ਸਨ, ਜਿਨ੍ਹਾਂ ਵਿੱਚੋਂ ਬਿਆਲੀ ਰਿਕਾਰਡ ਕੀਤੇ ਗਏ ਸਨ। ਪਰ ਇਸ ਸਭ ਦੇ ਬਾਵਜੂਦ ਐਨਲੀਜ਼ ਨੇ ਦੇ ਅੰਦਰ ਸਰੀਰ ਦੀ ਗੱਲ ਕਰੀਏ ਤਾਂ ਕੋਈ ਸੁਧਾਰ ਦੇਖਣ ਨੂੰ ਨਹੀਂ ਮਿਲਿਆ। ਉਹ ਤੇਈ ਸਾਲ ਦੀ ਉਮਰ ਦੇ ਵਿੱਚ ਭੁੱਖਮਰੀ ਨਾਲ ਮਰ ਗਈ। ਉਸ ਦੀ ਮੌਤ ਦੇ ਸਮੇਂ ਉਸ ਦਾ ਭਾਰ ਦੀ ਗੱਲ ਕਰੀਏ ਤਾਂ ਸਿਰਫ ਛਿਆਹਠ ਪਾਉਂਡ ਸੀ, ਜਦੋਂ ਕਿ ਚਰਚ ਦਾ ਮੰਨਣਾ ਸੀ ਕਿ ਇਹ ਸ਼ੈਤਾਨ ਦੇ ਕਬਜ਼ੇ ਅਤੇ ਅਸਲ ਛੁਟਕਾਰੇ ਦਾ ਦੁਖਦਾਈ ਨਤੀਜਾ ਸੀ। ਹੁਣ ਇਸ ਬਾਰੇ ਤੁਹਾਡੀ ਕੀ ਰਾਏ ਆ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇਖਣ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।